ਜੀ ਦੋਸਤੋ, ਆਪਾਂ ਉਸ ਮਹਾਨ ਯੋਧੇ ਦੇ ਪਿੰਡ ਪਹੁੰਚ ਚੁੱਕੇ ਹਾਂ, ਸ਼ਹੀਦ ਆਜਮ ਭਗਤ ਸਿੰਘ ਦੇ ਪਿੰਡ। ਤੇ ਆ ਤੁਸੀਂ ਬੋਰਡ ਲੱਗਿਆ ਦੇਖ ਸਕਦੇ ਹੋ, ਇੱਧਰ ਆ ਖਟਕੜ ਕਲਾਂ। ਆ ਦੇਖੋ ਜੀ, ਮੈਨੂੰ ਲੱਗਦਾ ਇੱਥੇ ਹੀ ਆ ਬਈ। ਆ ਦੇਖੋ ਬਈ, ਉਰੇ ਫੋਟੋ ਕਰਾਉਣ ਵਾਲਾ ਸਿਸਟਮ ਆ ਸਾਰਾ ਉਹ। ਆ ਦੇਖੋ ਪਾਰਕ ਪੂਰਕ ਆ, ਤੇ ਦੇਖ ਸਕਦੇ ਹੋ ਤੁਸੀਂ ਸਕਰੀਨ ਲੱਗ ਚੁੱਕੀ ਹੈ ਜੀ। ਇਹ ਹੈ ਜੀ ਸੀ ਅੱਛਾ, ਅਜਾਇਬ ਘਰ ਸ਼ਹੀਦ ਭਗਤ ਸਿੰਘ ਦਾ ਪਿ- ਪਿੰਡ ਹੈ ਜੀ ਇਹ।
ਅਜਾਇਬ ਘਰ ਇੱਧਰ, ਅਜਾਇਬ ਘਰ ਹੈਗਾ। ਯਾਦਗਾਰ ਤੇ ਅਜਾਇਬ ਘਰ।
ਯਾਦਗਾਰੀ ਉਹ ਲਿਖ ਦੇਖੋ, ਠੀਕ ਹੈ। ਤੇ ਕਮੈਂਟ ਕਰਕੇ ਕ- ਦੱਸਿਓ ਵੀ ਕੌਣ ਕੌਣ ਆਏ ਹੋਏ ਨੇ ਇੱਥੇ ਭਗਤ ਸਿੰਘ ਦੇ ਪਿੰਡ। ਆਪਾਂ ਤਾਂ ਜੀ ਦੋਸਤੋ ਪਹਿਲੇ ਵਾਰ ਆਏ ਆ, ਲੇਕਿਨ ਆਏ ਵੀ ਆਪਾਂ ਰਾਤ ਨੂੰ ਆ, ਕਿਉਂਕਿ ਹੁਣ ਇੱਥੇ ਕੁਝ ਵੀ ਨਹੀਂ ਦੇਖਣ ਨਹੀਂ ਦੇਣਾ, ਨੋ ਐਂਟਰੀ ਹੋਊਗੀ, ਬੰਦ ਹੋਊਗਾ। ਜਦ ਪਿੰਡ 'ਚ ਵੀ ਜਾਵਾਂਗੇ ਆਪਾਂ ਨੂੰ ਵੜਨ ਨਹੀਂ ਦੇਗਾ।
ਪਰ ਇਹ
ਪੌਣੇ ਸਾਢੇ ਸੱਤ ਹੋ ਚੁੱਕੇ ਨੇ ਰਾਤ ਦੇ ਜੀ। ਆਪਣਾ ਸਫ਼ਰ ਵੀ ਲੰਬਾ ਗਾ ਤੇ ਚਲੋ
ਪਰ ਇਹ ਸਰਕਾਰਾਂ ਮਾੜੀਆਂ ਨੇ ਇਸ।
ਤੇ ਆਪਾਂ ਬਾਬਾ ਸੁੱਖ ਰੱਖੇ, ਕਿਤੇ ਫੇਰ ਆਵਾਂਗੇ ਜੀ, ਫੇਰ ਪੂਰਾ ਸ਼ੂਟ ਕਰਾਂਗੇ ਵੀਡੀਓ।